ਹੈਲੋ ਵੀਵਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਰੈਸਿਪੀ ਬੁੱਕ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਬਹੁਤ ਵਧੀਆ ਰੈਸਪੀ ਲੈ ਕੇ ਆਈ ਹਾਂ, ਜਿਹਨੂੰ ਆਪਾਂ ਬੇਸਣ ਦਾ ਚੀਲਾ ਜਾਂ ਬੇਸਣ ਪੈਨਕੇਕ ਵੀ ਬੋਲ ਸਕਦੇ ਹਾਂ, ਜੋ ਕਿ ਬਹੁਤ ਪ੍ਰੋਟੀਨ ਰਿਚ ਹੈ ਤੇ ਹੈਲਦੀ ਹੈ, ਬੱਚਿਆਂ ਲਈ ਵੀ ਬਹੁਤ ਹੈਲਦੀ ਹੈ, ਜਿਹਨੂੰ ਤੁਸੀਂ ਘਰ ਬਣਾ ਕੇ ਬਹੁਤ ਰੈਡੀ ਕਰ ਸਕਦੇ ਹੋ ਤੇ ਬ੍ਰੇਕਫਾਸਟ ਵਿੱਚ ਯੂਜ਼ ਕਰ ਸਕਦੇ ਹੋ, ਜੋ ਕਿ ਤੁਹਾਡੇ ਲਈ ਵੀ ਬਹੁਤ ਹੈਲਦੀ ਰਹੇਗਾ ਤੇ ਪ੍ਰੋਟੀਨ ਦੀ ਕਮੀ ਨੂੰ ਪੂਰਾ ਕਰੇਗਾ। ਸਭ ਤੋਂ ਪਹਿਲਾਂ ਆਪਾਂ ਇੱਕ ਬੋਇਲ ਲੈਣਾ ਹੈ, ਉਹਦੇ ਵਿੱਚ ਇੱਕ ਕੱਪ ਬੇਸਣ ਪਾਵਾਂਗੇ। ਉਸ ਤੋਂ ਬਾਅਦ ਅਨੀਅਨ, ਚਿਲੀਜ਼, ਟੋਮੈਟੋ ਅਤੇ ਕੱਟਿਆ ਹੋਇਆ ਹਰਾ ਧਨੀਆ ਇਹਦੇ ਵਿੱਚ ਐਡ ਕਰ ਦਾਂਗੇ ਤੇ ਉਹਦੇ ਵਿੱਚ ਆਪਾਂ ਕੁਝ ਮਸਾਲੇ, ਨਮਕ, ਮਿਰਚ, ਹਲਦੀ ਮਿਲਾ ਇਹਨੂੰ ਚੰਗੀ ਤਰ੍ਹਾਂ ਨਾਲ ਮਿਲਾ ਲਵਾਂਗੇ। ਥੋੜ੍ਹਾ ਜਿਹਾ ਬਲੈਕ ਪੇਪਰ ਤੇ ਆਪਾਂ ਵਿੱਚ ਅਜਵਾਇਣ ਯੂਜ਼ ਕਰਾਂਗੇ। ਉਸ ਤੋਂ ਬਾਅਦ ਪੈਨ ਨੂੰ ਗਰੀਸ ਕਰਕੇ, ਤੁਸੀਂ ਨੋਨ ਸਟਿਕ ਤਵਾ ਵੀ ਯੂਜ਼ ਕਰ ਸਕਦੇ ਹੋ, ਬਟ ਮੈਨੂੰ ਇਹੀ ਚੰਗਾ ਲੱਗਦਾ ਕਿ ਆਪਾਂ ਨੇ ਫਲੇਮ ਨੂੰ ਬਹੁਤ ਲੋ ਰੱਖਣਾ ਹੈ। ਤੇ ਉਸ ਤੋਂ ਬਾਅਦ ਆਪਾਂ ਉੱਤੇ ਇਹਨੂੰ ਫੈਲਾ ਦੇਵਾਂਗੇ ਚੰਗੀ ਤਰ੍ਹਾਂ ਨਾਲ। ਇੱਕ ਗੱਲ ਯਾਦ ਰੱਖਣੀ ਹੈ ਕਿ ਜ਼ਿਆਦਾ ਤੇਜ਼ ਨਹੀਂ ਹੋਣੀ ਚਾਹੀਦੀ ਫਲੇਮ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਵਰ ਕਰ ਦੇਵਾਂਗੇ ਤੇ ਇਹਨੂੰ ਘੱਟ ਆਂਚ 'ਤੇ ਪੱਕਣ ਦੇਵਾਂਗੇ। ਜਦੋਂ ਇਹਦੇ ਉੱਪਰ ਬਬਲਸ ਆਉਣ ਲੱਗ ਜਾਣ, ਮੀਨਸ ਇਹਦਾ ਮਤਲਬ ਇਹ ਪੱਕ ਚੁੱਕਿਆ ਇੱਕ ਸਾਈਡ ਤੋਂ, ਫਿਰ ਆਪਾਂ ਇਹਨੂੰ ਟਰਨ ਕਰ ਦਾਂਗੇ। ਹੁਣ ਆਪਾਂ ਇਹਨੂੰ ਟਰਨ ਕਰਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪੱਕ ਚੁੱਕਿਆ ਇੱਕ ਸਾਈਡ ਤੇ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਪੱਕਣ ਦੇਵਾਂਗੇ ਘੱਟ ਆਂਚ 'ਤੇ, ਇੱਦਾਂ ਹੀ ਲਿਡ ਲਗਾ ਕੇ। ਲਿਡ ਲਗਾਉਣ ਨਾਲ ਇਹ ਹੁੰਦਾ ਕਿ ਤੁਹਾਡਾ ਟਾਈਮ ਵੇਸਟ ਨਹੀਂ ਹੁੰਦਾ, ਇਹ ਜਲਦੀ ਉੱਤੋਂ ਵੀ ਪੱਕ ਜਾਂਦਾ ਅਤੇ ਜਦੋਂ ਤੁਸੀਂ ਟਰਨ ਕਰਦੇ ਆ ਤਾਂ ਤੁਹਾਨੂੰ ਘੱਟ ਪਕਾਉਣ ਦੀ ਲੋੜ ਪੈਂਦੀ ਆ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਲਕੁਲ ਰੈਡੀ ਹੋ ਗਿਆ। ਆਪਾਂ ਇਹਨੂੰ ਦਹੀਂ ਨਾਲ, ਚਟਨੀ ਨਾਲ, ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹਾਂ। ਤੁਸੀਂ weight loss ਕਰ ਰਹੇ ਹੋ ਤਾਂ ਇੱਕ ਤੋਂ ਦੋ ਚੀਲਾ ਲੈ ਸਕਦੇ ਹੋ, ਜੋ ਕਿ ਯਮੀ ਵੀ ਹੈ ਤੇ।